ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਰ ਜੋ ਰਿਕਾਰਡ ਇਤਿਹਾਸ ਦੇ ਸਥਾਨਾਂ ਦੀਆਂ ਕਰ ਰਹੇ ਨੇ, ਤੇ ਅੱਜ ਸਾਡੇ ਅਸਥਾਨ ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਜੋ ਕਰਕੇ ਗੁੱਜਰਵਾਲ ਤਕਰੀਬਨ ਛੇ ਮਹੀਨੇ ਸਤਾਰਾਂ ਦਿਨ ਸਤਿਗੁਰਾਂ ਨੇ ਬਾਹਰ ਬਾਹਰ ਰਹਿ ਕਰਕੇ ਅਸਥਾਨ 'ਤੇ ਡੇਰੇ ਲਾਏ ਸਨ। ਤਕਰੀਬਨ ਬਾਈ ਸੌ ਘੋੜ ਸਵਾਰੀ ਤੋਂ ਜ਼ਿਆਦਾਤਰ ਸਿੰਘ ਸਤਿਗੁਰਾਂ ਦੇ ਨਾਲ ਸਨ। ਜਿਸ ਵੇਲੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਜਵੱਦੀ ਵੱਲ ਚਾਲੇ ਪਾਉਂਦੇ ਨੇ, ਸਤਿਗੁਰੂ ਜੀ ਇਹ ਨਗਰਾਂ ਦੇ ਵਿੱਚ ਹੁੰਦੇ ਹੋਏ ਇਹ ਅਸਥਾਨ 'ਤੇ ਵੀ ਸਤਿਗੁਰੂ ਜੀ ਚਰਨ ਛੋਹ ਕਰਕੇ ਗਏ ਨੇ, ਅਤੇ ਜੋ ਕਰਕੇ ਇਸ ਅਸਥਾਨ ਦਾ ਨਾਮ ਤੀਰਥ ਸਾਹਿਬ ਗੁਰਦੁਆਰਾ ਤੀਰਥ ਸਾਹਿਬ ਹੈ, ਅਤੇ ਸੰਗਰਾਂਦ ਦਾ ਦਿਹਾੜਾ ਇਸ ਅਸਥਾਨ 'ਤੇ ਹੁੰਮ ਹੁਮਾ ਕੇ ਮਨਾਇਆ ਜਾਂਦਾ ਹੈ। ਅਤੇ ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਦਾ ਸਿਰ 'ਤੇ ਹੱਥ ਰੱਖਣ ਇਹਨਾਂ ਵੀਰਾਂ ਦੇ ਵੀ, ਜੋ ਇਹ ਸਾਰੇ ਹੀ ਅਸਥਾਨਾਂ ਦਾ ਵੇਰਵਾ ਅਤੇ ਸਾਰੇ ਅਸਥਾਨਾਂ ਦਾ ਇਤਿਹਾਸ ਇਕੱਠਾ ਕਰ ਰਹੇ ਨੇ। ਅਤੇ ਇਹ ਮਾਲਵਾ ਕਿਤਾਬ ਦੇ ਵਿੱਚ ਵੀ ਇਤਿਹਾਸ ਦਾ ਜ਼ਿਕਰ ਆਉਂਦਾ ਹੈ। ਅਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਇਹ ਨਗਰ ਪਿੰਡ ਜੱਸੋਵਾਲ ਸੂਦਾਂ ਨੂੰ ਤਾਰਦਿਆਂ ਹੋਇਆਂ ਅਤੇ ਜਵੱਦੀ ਅਸਥਾਨ 'ਤੇ ਸਤਿਗੁਰੂ ਜੀ ਪੁੱਜੇ ਨੇ, ਅਤੇ ਮਹਾਰਾਜ ਕਿਰਪਾ ਕਰਨ, ਇਹਨਾਂ ਦੀਆਂ ਯਾਤਰਾ ਸਫਲੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।